Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਹੋਵੇ ਜਾਂ ਸਿੱਖ ਫੌਜ, ਇਹਨਾਂ ਦੀ ਗਿਣਤੀ ਭਾਵੇਂ ਜੰਗ ਵਿੱਚ ਘੱਟ ਹੁੰਦੀ ਏ, ਪਰ ਜਜ਼ਬਾ ਕਈਆਂ ਹਜ਼ਾਰਾਂ ਦੇ ਬਰਾਬਰ ਹੁੰਦਾ ਏ। ਇਸੇ ਹੀ ਤਰ੍ਹਾਂ ਦਾ ਇੱਕ ਹੋਰ itehaas ਬਣਿਆ ਸੀ ਜਦੋਂ ਸਾਲ 1971 ਵਿੱਚ ਪੂਰਬੀ Pakistan ਜਾਣੀ ਈਸਟ Pakistan ਆਪਣੇ ਇੱਕ ਵੱਖਰੇ ਦੇਸ਼ ਦੀ ਮੰਗ ਕਰਨ ਲੱਗਿਆ। ਇਹ ਉਹੀ Pakistan ਹੈ ਜੋ ਅੱਜ ਬੰਗਲਾਦੇਸ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਰ ਕਿਉਂ ਪੱਛਮ Pakistan ਜਾਣੀ ਅੱਜ ਦੇ Pakistan ਨੇ ਉਸ ਵੇਲੇ ਭਾਰਤ ਉੱਤੇ ਹਮਲਾ ਕਰ ਦਿੱਤਾ ਸੀ? ਪਰ ਅਜਿਹਾ ਕੀ ਹੋਇਆ ਸੀ ਕਿ Pakistan ਨੂੰ ਭਾਰਤ ਵੱਲ ਵੇਖ ਕੇ ਪੁੱਠੇ ਪੈਰੀ ਭੱਜਣਾ ਪੈ ਗਿਆ? ਕੌਣ ਸੀ Major Kuldeep Singh chandpuri, ਜਿਨ੍ਹਾਂ ਨੇ ਇੱਕ ਹੀ ਰਾਤ ਵਿੱਚ ਆਪਣੇ 120 ਫੌਜੀਆਂ ਨਾਲ Pakistan ਦੇ 3000 ਫੌਜੀਆਂ ਨੂੰ ਤਬਾਹ ਕਰ ਦਿੱਤਾ? ਇਹ ਸਭ ਜਾਣਨ ਲਈ ਤੁਸੀਂ ਬਿਨਾਂ ਸਕਿਪ ਕੀਤੇ ਇਸ ਵੀਡੀਓ ਨੂੰ ਪੂਰਾ ਦੇਖਿਓ। ਸਾਲ 1971 ਵਿੱਚ ਈਸਟ Pakistan ਦੇ ਆਮ ਨਾਗਰਿਕ ਆਪਣੇ ਇੱਕ ਵੱਖਰੇ ਦੇਸ਼ ਦੀ ਮੰਗ ਕਰ ਰਹੇ ਸਨ, ਕਿਉਂਕਿ ਉਸ ਵੇਲੇ ਪੱਛਮ Pakistan ਪੂਰਬੀ Pakistan ਦੇ ਆਮ ਨਾਗਰਿਕਾਂ ਨੂੰ ਮਾਰਦਾ ਤੇ ਕੁੱਟਦਾ ਸੀ ਅਤੇ ਉਹਨਾਂ ਨੂੰ ਰੰਗ ਦੇ ਭੇਦਭਾਵ ਉੱਤੇ ਵੰਡ ਦਿੰਦੇ ਸਨ। ਤਾਂ ਭਾਰਤ ਵੀ ਪੂਰਬੀ Pakistan ਦੇ ਆਮ ਨਾਗਰਿਕਾਂ ਨੂੰ ਇਨਸਾਫ ਦਿਵਾਉਣ ਲਈ ਅੱਗੇ ਵੱਧਦਾ ਹੈ ਅਤੇ ਉਹਨਾਂ ਦੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ ਹੈ। ਤਾਂ ਭਾਰਤ ਨੇ ਉਸ ਵੇਲੇ ਈਸਟ Pakistan ਦੇ ਸਰਕਾਰੀ ਅੱਡਿਆਂ ਅਤੇ ਫੌਜ ਦੇ ਕੈਂਪਾਂ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸੀ, ਜੋ ਆਮ ਨਾਗਰਿਕਾਂ ਨਾਲ ਭੇਦਭਾਵ ਕਰਦੇ ਸਨ। ਇਸ ਸਮੇਂ ਵੈਸਟ Pakistan ਨੂੰ ਅੰਦਾਜ਼ਾ ਹੋ ਗਿਆ ਸੀ ਕਿ ਜਿਸ ਤਰ੍ਹਾਂ ਭਾਰਤ ਪੂਰਬੀ Pakistan ਦੇ ਫੌਜ ਦੇ ਕੈਂਪਾਂ ਅਤੇ ਸਰਕਾਰੀ ਅੱਡਿਆਂ ਨੂੰ ਤਬਾਹ ਕਰ ਰਿਹਾ ਹੈ, ਇਸ ਤਰ੍ਹਾਂ ਤਾਂ ਫਿਰ ਸਾਡਾ ਪੂਰਬੀ Pakistan ਖੋਇਆ ਜਾਵੇਗਾ। ਇਸੇ ਲਈ ਪੱਛਮੀ Pakistan ਨੇ ਭਾਰਤ ਦੇ ਪੱਛਮ ਇਲਾਕਿਆਂ ਉੱਤੇ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ। ਕੁਝ ਸੂਈਆਂ ਨੇ Pakistan ਨੂੰ ਇਹ ਖਬਰ ਪਹੁੰਚਾਈ ਕਿ ਭਾਰਤ ਦੇ ਪੱਛਮ ਇਲਾਕਿਆਂ ਉੱਤੇ ਜਾਣੀ ਰਾਜਸਥਾਨ ਦੇ longewala ਪੋਸਟ ਉੱਤੇ ਕੋਈ ਵੀ ਆਫੀਸਰ ਤੈਨਾਤ ਨਹੀਂ ਏ। ਈਸਟ Pakistan ਵਿੱਚ ਇਸ ਸਮੇਂ ਜ਼ੁਲਮ ਪੂਰਾ ਪੀਕ ਤੇ ਸੀ। ਉੱਥੋਂ 1 ਕਰੋੜ ਨਾਗਰਿਕਾਂ ਨੇ ਭਾਰਤ ਵਿੱਚ ਪਨਾਹ ਲਈ। ਉਧਰੋਂ ਵੈਸਟ Pakistan ਨੇ ਭਾਰਤ ਉੱਤੇ ਆਪਰੇਸ਼ਨ ਚੰਗੇਜ਼ ਖਾਨ ਦੇ ਤਹਿਤ 11 ਏਅਰਫੀਲਡ ਉੱਤੇ attack ਕਰ ਦਿੱਤਾ। Pakistan ਵੱਲੋਂ ਭਾਰਤ ਉੱਤੇ ਪਹਿਲਾ ਹਮਲਾ ਕੀਤਾ ਗਿਆ, ਇਸੇ ਲਈ ਹੁਣ ਭਾਰਤ ਵੀ ਤਿਆਰ ਸੀ ਉਹਨਾਂ ਨਾਲ ਜੰਗ ਕਰਨ ਲਈ। ਪੱਛਮੀ Pakistan ਨੂੰ ਉਸ ਵੇਲੇ ਇਹ ਲੱਗਿਆ ਕਿ ਭਾਰਤ ਦੀ ਸਾਰੀ ਸੈਨਾ ਅਤੇ ਉਹਨਾਂ ਦੇ ਏਅਰਕ੍ਰਾਫਟ ਪੂਰਬੀ Pakistan ਦੀ ਮਦਦ ਲਈ ਉੱਥੇ ਗਏ ਹਨ, ਇਸੇ ਲਈ ਉਹਨਾਂ ਦਾ ਵੈਸਟ ਇਲਾਕਾ ਸਾਰਾ ਹੀ ਖਾਲੀ ਹੈ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਰਾਜਸਥਾਨ ਦੇ longewala ਪੋਸਟ ਉੱਤੇ ਉਸ ਵੇਲੇ BSF ਅਤੇ punjab regiment 23rd battalion alpha company ਦੇ ਕੁੱਲ 120 ਜਵਾਨ ਸਨ।
Pakistan ਦੇ ਪ੍ਰੈਜ਼ੀਡੈਂਟ ਯਾਹਿਆ ਖਾਨ ਨੇ ਉਸ ਪੋਸਟ ਉੱਤੇ ਹਮਲਾ ਕਰਨ ਲਈ ਬੜਾ ਤਗੜਾ ਪਲਾਨ ਬਣਾਇਆ ਸੀ। longewala ਵਿੱਚ ਤੈਨਾਤ 120 ਜਵਾਨਾਂ ਦੀ ਬਟਾਲੀਅਨ ਨੂੰ Major Kuldeep Singh chandpuri ਲੀਡ ਕਰ ਰਹੇ ਹੁੰਦੇ ਨੇ। longewala ਪੋਸਟ ਉੱਤੇ ਦੁਸ਼ਮਣ ਦੇ ਹਮਲੇ ਦਾ ਚਾਂਸ ਬਹੁਤ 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 ਹੀ ਜ਼ਿਆਦਾ ਘੱਟ ਸੀ, ਕਿਉਂਕਿ ਰੇਤੀਲਾ ਇਲਾਕਾ ਹੋਣ ਕਾਰਨ ਇੱਥੇ ਕਿਸੇ ਦਾ ਆਉਣਾ ਜਾਣਾ ਵੀ ਬਹੁਤ ਮੁਸ਼ਕਲ ਸੀ। ਪਰ ਫਿਰ ਵੀ ਇਹ ਪੋਸਟ ਬਹੁਤ ਹੀ ਜ਼ਰੂਰੀ ਹੁੰਦੀ ਏ, ਕਿਉਂਕਿ ਇੱਥੋਂ ਹੀ ਰਾਮਗੜ੍ਹ ਅਤੇ ਸਾਧੇਵਾਲਾ ਜਾਣ ਦਾ ਰਸਤਾ ਸੀ। ਕਿਉਂਕਿ ਜੇ ਇਸ ਪੋਸਟ ਉੱਤੇ ਪਾਕਿਸਤਾਨੀ ਕਬਜ਼ਾ ਕਰ ਲੈਂਦੇ ਨੇ ਤਾਂ ਜੈਸਲਮੇਰ ਉੱਤੇ ਕਬਜ਼ਾ ਹੋਣ ਦੇ ਚਾਂਸ ਵੀ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਜਦ ਕੁਝ ਫੌਜੀ longewala ਪੋਸਟ ਉੱਤੋਂ ਪੈਟਰੋਲਿੰਗ ਤੇ ਗਏ ਹੁੰਦੇ ਨੇ, ਉਹਨਾਂ ਨੂੰ ਉਸ ਸ਼ਾਂਤ ਹਨੇਰੇ ਵਿੱਚ ਇੱਕ ਅਲੱਗ ਹੀ ਤਰ੍ਹਾਂ ਦੀ ਆਵਾਜ਼ ਸੁਣਾਈ ਦਿੱਤੀ, ਜੋ ਕਿ ਭਾਰੀ ਫੌਜ ਅਤੇ ਟੈਂਕਾਂ ਦੀ ਆਵਾਜ਼ ਹੁੰਦੀ ਏ, ਜੋ ਕਿ Pakistan ਵੱਲੋਂ ਆ ਰਹੀ ਸੀ। ਤਾਂ ਉਸ ਪੈਟਰੋਲਿੰਗ ਦੇ ਹੈੱਡ ਧਰਮਵੀਰ ਸਿੰਘ ਨੇ ਇਹ ਖਬਰ Major Kuldeep ਸਿੰਘ ਕੋਲ ਪਹੁੰਚਾਈ। ਤਾਂ Major ਕੁਲਦੀਪ ਸਿੰਘ ਨੇ ਇਹ ਸਿੱਧਾ ਖਬਰ ਹੈੱਡਕੁਆਟਰ ਪਹੁੰਚਾ ਦਿੱਤੀ। Major ਕੁਲਦੀਪ ਸਿੰਘ ਜਾਣਦੇ ਸਨ ਕਿ ਪਾਕਿਸਤਾਨੀ ਫੌਜ ਕੋਲ ਕਾਫੀ ਵੱਡੇ ਵੱਡੇ ਹਥਿਆਰ ਹਨ ਅਤੇ ਟੈਂਕ ਨੇ, ਪਰ longewala ਪੋਸਟ ਉੱਤੇ ਉੱਥੇ ਸਿਰਫ ਗਿਣਤੀ ਦੇ ਹੀ ਹਥਿਆਰ ਨੇ, ਜਿਵੇਂ ਕਿ 2 ਮਸ਼ੀਨ ਗੰਨਾਂ, 33 mm ਦੀ ਤੋਪ ਜਾਂ ਮੋਟਾਰ ਤੇ 4 ਐਂਟੀ ਟੈਂਕ ਰੋਕਟ ਲਾਂਚਰ ਤੇ ਕੁਝ ਐਂਟੀ ਟੈਂਕ ਮਾਈਨ ਸਨ। Pakistan ਦੀ ਲਗਭਗ 3000 ਦੀ ਫੌਜ ਅਤੇ T-59 tank ਅਤੇ ਨਾਲ ਹੀ ਸ਼ਰਮਨ ਟੈਂਕ ਸਨ। ਉਸ ਸਮਿਆਂ ਵਿੱਚ ਏਅਰ ਫੋਰਸ ਫਾਈਟਰ ਰਾਤ ਨੂੰ ਨਹੀਂ ਸੀ ਉੱਡ ਸਕਦੇ, ਕਿਉਂਕਿ ਉਹਨਾਂ ਦੇ ਸਮੇਂ ਜੈਟ ਵਿੱਚ GPS ਦੀ ਕਮੀ ਕਾਰਨ ਵੱਡਾ ਨੁਕਸਾਨ ਹੋ ਸਕਦਾ ਸੀ ਤੇ ਸਵੇਰ ਹੋਣ ਵਿੱਚ ਲਗਭਗ 7 ਤੋਂ 8 ਘੰਟੇ ਬਾਕੀ ਸੀ। ਤੇ ਪਿੱਛੋਂ ਆਰਡਰ ਆਉਂਦੇ ਨੇ ਕਿ ਕੁਲਦੀਪ ਸਿੰਘ, ਤੁਹਾਡੇ ਕੋਲ ਇਸ ਸਮੇਂ ਕੋਈ ਵੀ ਹਥਿਆਰ ਅਤੇ ਕੋਈ ਵੀ ਮਦਦ ਪਹੁੰਚਾਉਣਾ ਸੰਭਵ ਨਹੀਂ ਹੈ। ਤੁਸੀਂ ਉਹਨਾਂ ਨੂੰ ਸਵੇਰ ਤੱਕ ਰੋਕ ਕੇ ਰੱਖੋ ਅਤੇ ਤੁਹਾਡੇ ਕੋਲ ਉਦੋਂ ਤੱਕ ਮਦਦ ਪਹੁੰਚ ਜਾਵੇਗੀ। ਹੁਣ ਇੱਕ ਸਮੇਂ Pakistan ਦੀ 3000 ਫੌਜ ਸੀ, ਜਿਨ੍ਹਾਂ ਕੋਲ ਕਈ ਟੈਂਕ ਅਤੇ ਕਈ ਤਰ੍ਹਾਂ ਦੇ ਹਥਿਆਰ ਸਨ, ਪਰ ਇੱਧਰ ਹੀ longewala ਪੋਸਟ ਉੱਤੇ 120 ਜਵਾਨ ਸੀ, ਜਿਨ੍ਹਾਂ ਕੋਲ ਕੁਝ ਹੀ ਹਥਿਆਰ ਹੁੰਦੇ ਨੇ, ਪਰ ਉਹਨਾਂ ਦਾ ਜਜ਼ਬਾ ਕਈ ਲੱਖਾਂ ਦੇ ਬਰਾਬਰ ਸੀ। ਤੇ ਜੇ ਕਿਤੇ Major ਕੁਲਦੀਪ ਸਿੰਘ ਉਸ ਵੇਲੇ ਪਿੱਛੇ ਹਟ ਜਾਂਦੇ ਤਾਂ ਇਸ ਦਾ ਸਿੱਧਾ ਇਹ ਮਤਲਬ ਸੀ ਕਿ Pakistan ਦਾ ਜੈਸਲਮੇਰ ਤੱਕ ਰਾਜ ਹੋਣਾ ਸੀ। Major ਕੁਲਦੀਪ ਸਿੰਘ ਨੇ ਉਸ ਵੇਲੇ ਉਹਨਾਂ 120 ਜਵਾਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ itehaas ਦੱਸਿਆ ਅਤੇ ਉਹਨਾਂ ਵਿੱਚ ਜਜ਼ਬਾ ਭਰਿਆ। ਤੇ ਸਾਡੇ ਗੁਰੂ ਸਾਹਿਬ ਨੇ ਇਹ ਦੱਸਿਆ ਹੈ ਕਿ ਚਿੜੀਆਂ ਨਾਲ ਮੈਂ ਬਾਜ ਲੜਾਵਾਂ, ਗਿੱਦੜਾਂ ਨੂੰ ਮੈਂ ਸ਼ੇਰ ਬਣਾਵਾਂ, 1.25 ਲੱਖ ਨਾਲ ਇੱਕ ਲੜਾਵਾਂ, ਤਬੇ ਗੋਬਿੰਦ ਸਿੰਘ ਨਾਮ ਕਹਾਵਾਂ। ਪਾਕਿਸਤਾਨੀ ਫੌਜ ਇਹ ਸੋਚਦੀ ਸੀ ਕਿ ਅਸੀਂ ਬ੍ਰੇਕਫਾਸਟ longewala ਵਿੱਚ, ਰਾਮਗੜ੍ਹ ਵਿੱਚ ਲੰਚ ਅਤੇ ਡਿਨਰ ਜੈਸਲਮੇਰ ਵਿੱਚ ਹੀ ਕਰਨਾ ਹੈ। longewala ਪੋਸਟ ਦੇ ਆਲੇ ਦੁਆਲੇ ਸ਼ਾਂਤੀ ਦਾ ਮਾਹੌਲ ਸੀ, ਪਰ ਅਚਾਨਕ ਹੀ ਇੱਕ ਬੰਬ ਦੀ ਆਵਾਜ਼ ਆਉਂਦੀ ਏ। ਇਹ ਬੰਬ ਕਿਸੇ ਹੋਰ ਨੇ ਨਹੀਂ ਬਲਕਿ ਪਾਕਿਸਤਾਨੀਆਂ ਨੇ ਹੀ ਚਲਾਇਆ ਸੀ ਤੇ ਇਸ ਦਾ ਇਹ ਸਿੱਧਾ ਮਤਲਬ ਸੀ ਕਿ ਪਾਕਿਸਤਾਨੀ ਸੈਨਾ ਕੋਲ ਹੀ ਪਹੁੰਚ ਗਈ ਏ। ਇਹਨਾਂ ਵਿੱਚੋਂ ਅੱਧੇ ਫੌਜੀਆਂ ਅਤੇ ਅੱਧੇ ਟੈਂਕਾਂ ਨੇ longewala ਪੋਸਟ ਉੱਤੇ ਹਮਲਾ ਕਰਨਾ ਸੀ ਅਤੇ ਬਾਕੀਆਂ ਨੇ ਸਿੱਧਾ ਰਾਮਗੜ੍ਹ ਉੱਤੇ ਹੀ ਜਾਣਾ ਸੀ। ਪਰ ਜਿਨ੍ਹਾਂ ਟੈਂਕਾਂ ਨੇ ਸਿੱਧਾ ਰਾਮਗੜ੍ਹ ਉੱਤੇ ਹਮਲਾ ਕਰਨਾ ਸੀ, ਉਹ ਰੇਤ ਵਿੱਚ ਜਾ ਕੇ ਫਸ ਗਏ।
ਇਸ ਹੀ ਕਾਰਨ ਪਾਕਿਸਤਾਨੀ ਫੌਜ ਦਾ ਪਲਾਨ ਮਿੱਟੀ ਵਿੱਚ ਫਸਦਾ ਦਿਸ ਰਿਹਾ ਸੀ। ਇੱਧਰ ਭਾਰਤੀ ਫੌਜ ਨੂੰ ਵੀ ਕਾਫੀ ਸਮਾਂ ਮਿਲ ਗਿਆ ਸੀ। ਉਹਨਾਂ ਨੇ ਆਲੇ ਦੁਆਲੇ ਐਂਟੀ ਟੈਂਕ ਮਾਈਨ ਲਗਾ ਦਿੱਤੇ ਤੇ ਫਿਰ ਜਿੰਨੇ ਵੀ ਪਾਕਿਸਤਾਨੀ ਟੈਂਕ ਸਨ, ਉਹਨਾਂ ਨੂੰ ਫੇਰ longewala ਤੇ ਹਮਲਾ ਕਰਨ ਦਾ ਹੁਕਮ ਮਿਲ ਗਿਆ। ਰਾਤ ਦੇ 2:30 ਵਜੇ ਤੱਕ ਭਾਰਤੀ ਸੈਨਾ ਦੀਆਂ ਦੋ ਜੀਪਾਂ ਵੀ ਉੱਥੇ ਪਹੁੰਚ ਗਈਆਂ, ਜਿਸ ਉੱਤੇ ਤੋਪਾਂ ਤੁੰਨੀਆਂ ਹੋਈਆਂ ਸਨ। ਇਹ ਤੋਪਾਂ ਬਹੁਤ ਹੀ ਖਤਰਨਾਕ ਸੀ, ਜੋ ਇੱਕ ਹੀ ਵਾਰ ਨਾਲ ਟੈਂਕ ਨੂੰ ਭਸਮ ਕਰ ਸਕਦੀਆਂ ਸਨ। 4 ਵਜੇ ਦਾ ਸਮਾਂ ਹੁੰਦਾ ਹੈ ਤੇ ਪਾਕਿਸਤਾਨੀ ਸੈਨਾ longewala ਪੋਸਟ ਨੂੰ ਚਾਰੇ ਪਾਸਿਓਂ ਘੇਰਾ ਪਾ ਲੈਂਦੀ ਹੈ ਤੇ ਪਾਕਿਸਤਾਨੀਆਂ ਨੇ ਇਹ ਜੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਆਟੋ ਰਾਈਫਲ ਅਤੇ ਟੈਂਕਾਂ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਇਧਰੋਂ ਵੀ ਭਾਰਤੀ ਫੌਜ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਰਹੀ ਸੀ। RCL ਗੰਨਾਂ ਨਾਲ ਕਾਫੀ ਟੈਂਕ ਉਡਾ ਦਿੱਤੇ ਅਤੇ ਖਾਲੀ ਆਸਮਾਨ ਨੂੰ ਧੂੰਏਂ ਅਤੇ ਰੋਸ਼ਨੀ ਨਾਲ ਭਰ ਦਿੱਤਾ। ਜਦ ਪਾਕਿਸਤਾਨੀਆਂ ਦੇ ਟੈਂਕ ਕਾਫੀ ਕੋਲ ਪਹੁੰਚੇ ਤਾਂ ਉਹ ਵੇਖਦੇ ਹਨ ਕਿ longewala ਪੋਸਟ ਦੇ ਕੋਲ ਇੱਕ ਤਾਰ ਲੱਗੀ ਹੋਈ ਹੈ। ਪਾਕਿਸਤਾਨੀ ਫੌਜ ਨੂੰ ਇਹ ਲੱਗਦਾ ਹੈ ਕਿ ਇਸ ਤਾਰ ਦੇ ਲਾਗੇ ਉਹਨਾਂ ਨੇ ਐਂਟੀ ਟੈਂਕ ਮਾਈਨ ਲਗਾਏ ਹੋਏ ਨੇ, ਪਰ ਇਹ ਤਾਰ ਤਾਂ ਭਾਰਤੀ ਫੌਜ ਨੇ ਆਪਣੇ ਊਠਾਂ ਨੂੰ ਰੋਕਣ ਲਈ ਲਾਈ ਸੀ। ਹਾਲਾਂਕਿ ਉੱਥੇ ਮਾਈਨ ਤਾਂ ਸੀ, ਪਰ ਬਹੁਤ ਹੀ ਜ਼ਿਆਦਾ ਘੱਟ ਸੀ ਅਤੇ ਉਹ ਪੋਸਟ ਦੇ ਕੋਲ ਸਨ। ਬਸ ਇਸੇ ਹੀ ਵਹਿਮ ਕਾਰਨ ਪਾਕਿਸਤਾਨੀ ਫੌਜ ਨੇ ਆਪਣੇ 2 ਘੰਟੇ ਮਾਈਨਸ ਨੂੰ ਲੱਭਣ ਵਿੱਚ ਹੀ ਲਗਾ ਦਿੱਤੇ। ਪਾਕਿਸਤਾਨੀ ਫੌਜ ਨੂੰ ਮਾਈਨ ਤਾਂ ਕੋਈ ਲੱਭਿਆ ਨਹੀਂ, ਪਰ ਉਹਨਾਂ ਨੇ ਆਪਣੇ 2 ਘੰਟੇ ਇੱਥੇ ਹੀ ਬਰਬਾਦ ਕਰ ਦਿੱਤੇ ਤੇ ਉੱਤੋਂ ਲਗਾਤਾਰ ਚੱਲ ਰਹੀਆਂ ਗੋਲੀਆਂ Pakistan ਲਈ ਬਹੁਤ ਹੀ ਦਰਦਨਾਕ ਸੀ। ਇਸ ਸਮੇਂ ਸਵੇਰ ਤਾਂ ਲਗਭਗ ਹੋ ਹੀ ਗਈ ਸੀ ਤੇ India ਏਅਰ ਫੋਰਸ ਵੀ ਤਿਆਰ ਹੋਣ ਲੱਗੀ। 5 ਦਸੰਬਰ 1971 ਤਕਰੀਬਨ 7:30 ਵਜੇ ਇੰਡੀਅਨ ਹੰਟਰ ਏਅਰ ਫੋਰਸ ਵੀ ਹੈੱਡਕੁਆਰਟਰ ਤੋਂ ਰਵਾਨਾ ਹੋ ਗਈ। ਅਸਮਾਨ ਦੇ ਸ਼ਿਕਾਰੀਆਂ ਨੂੰ ਵੇਖ ਕੇ ਹੁਣ ਗਿੱਦੜ ਨੂੰ ਆਪਣੀ ਮੌਤ ਦਿਸਣ ਲੱਗੀ। Pakistan ਦੇ 5 ਟੈਂਕ ਹੰਟਰ ਜੱਟਾਂ ਨੇ ਕਈ ਮਿੰਟਾਂ ਵਿੱਚ ਹੀ ਤਬਾਹ ਕਰ ਦਿੱਤੇ। ਇਸ ਭਜਦੜ ਵਿੱਚ ਪਾਕਿਸਤਾਨੀ ਫੌਜ ਦਾ ਵੀ ਕਾਫੀ ਭਾਰੀ ਨੁਕਸਾਨ ਹੋ ਗਿਆ। ਜੈਟ ਫਿਊਲ ਅਤੇ ਰੋਕਟ ਲੈਣ ਲਈ ਜੈਸਲਮੇਰ ਜਾਂਦੇ ਅਤੇ ਫਿਰ ਵਾਪਸ ਆਣ ਕੇ ਟੈਂਕਾਂ ਨੂੰ ਅਤੇ ਸੈਨਾ ਨੂੰ ਉਡਾ ਜਾਂਦੇ। ਇੰਨੇ ਨੂੰ ਹੀ 8 ਵਜੇ ਦੇ ਤਕਰੀਬਨ ਸਮਾਂ ਹੋ ਚੁੱਕਿਆ ਸੀ ਅਤੇ ਇੰਡੀਅਨ ਫੋਰਸ ਨੂੰ ਬੈਕਅਪ ਵੀ ਮਿਲ ਜਾਂਦਾ ਹੈ ਅਤੇ ਨਾਲ ਹੀ ਰਸ਼ੀਅਨ T-54 AMX 13 tanks Longewala ਪਹੁੰਚ ਗਏ। ਇਸ ਸਮੇਂ ਪਾਕਿਸਤਾਨੀਆਂ ਲਈ ਕੁਝ ਵੀ ਸਮਝਣਾ ਸੰਭਵ ਨਹੀਂ ਸੀ। ਉਹਨਾਂ ਨੇ ਉੱਥੋਂ ਮੁੜਨ ਦਾ ਫੈਸਲਾ ਕਰ ਲਿਆ, ਪਰ ਹੰਟਰਸ ਬਿਨਾਂ ਰੁਕੇ ਉਹਨਾਂ ਉੱਤੇ ਗੋਲਾਬਾਰੀ ਕਰ ਰਹੇ ਸਨ। Pakistan ਦੀ ਇਸ ਹਰਕਤ ਉੱਤੇ ਇੰਡੀਅਨ 20th Lancer ਅਤੇ 17 ਬਟਾਲੀਅਨ ਆਫ ਰਾਜਪੂਤਾਨਾ ਰਾਈਫਲਸ ਨੇ ਜਵਾਬੀ ਹਮਲਾ ਕੀਤਾ। ਇਸ ਹਮਲੇ ਵਿੱਚ Pakistan ਦੇ 36 ਟੈਂਕ ਤਬਾਹ ਕਰ ਦਿੱਤੇ, 100 ਤੋਂ ਵੱਧ ਵਾਹੀਕਲ ਉਡਾ ਦਿੱਤੇ ਅਤੇ 100 ਤੋਂ ਵੱਧ ਹੀ ਪਾਕਿਸਤਾਨੀ ਮਾਰ ਦਿੱਤੇ ਗਏ। ਤਾਰੀਆ ਮੀਰ ਨੇ ਹੈੱਡਕੁਆਰਟਰ ਨੂੰ ਇਹ ਕਿਹਾ ਕਿ ਸਾਡੀ ਸੈਨਾ ਤਾਂ ਇਕੱਲੇ longewala ਨੂੰ ਹੀ ਕੈਪਚਰ ਨਹੀਂ ਕਰ ਸਕਦੀ, ਉੱਤੋਂ ਜੈਸਲਮੇਰ ਅਤੇ ਰਾਮਗੜ੍ਹ ਤਾਂ ਬਹੁਤ ਦੂਰ ਦੀ ਗੱਲ ਏ। ਹੈੱਡਕੁਆਰਟਰ ਤੋਂ ਹਮਲਾ ਕਰਨ ਦੇ ਕਈ ਆਰਡਰ ਹੁੰਦੇ ਨੇ, ਪਰ ਹਰ ਵਾਰ ਪਾਕਿਸਤਾਨੀਆਂ ਨੂੰ ਇੰਡੀਅਨ ਫੋਰਸ ਨੇ ਖਦੇੜ ਦਿੱਤਾ। 7 ਦਸੰਬਰ ਤੋਂ ਬਾਅਦ ਪਾਕਿਸਤਾਨੀ ਟੈਂਕ ਤੇ ਸੈਨਾ ਵਾਪਸ ਮੁੜਨ ਲੱਗੀ, ਪਰ ਫਿਰ ਵੀ ਆਖਰ ਤੱਕ ਭਾਰਤੀ ਅਸਮਾਨੀ ਸ਼ਿਕਾਰੀ ਉਹਨਾਂ ਦੇ ਟੈਂਕਾਂ ਨੂੰ ਤਬਾਹ ਹੀ ਕਰਦੇ ਰਹੇ। ਇਸ ਸਮੇਂ ਉੱਤੇ Pakistan ਦੀ 200 ਤੋਂ ਲੈ ਕੇ 300 ਤੱਕ ਦੀ ਗਿਣਤੀ ਵਿੱਚ ਸੈਨਾ ਮਾਰੀ ਗਈ ਸੀ।
Major Kuldeep Singh chandpuri ਨੇ ਆਪਣੀ ਜਜ਼ਬੇਦਾਰ ਫੌਜ ਨਾਲ ਇਹਨਾਂ Pakistan ਦੀ 10 ਗੁਣਾ ਤੋਂ ਵੱਧ ਫੌਜ ਦਾ 3 ਦਿਨਾਂ ਵਿੱਚ ਹੀ ਮੁਕਾਬਲਾ ਕੀਤਾ ਅਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ। ਤੇ ਅੱਜ ਭਾਰਤ ਕੋਲ ਜੈਸਲਮੇਰ ਅਤੇ ਰਾਮਗੜ੍ਹ ਦਾ ਹਿੱਸਾ ਹੈ, ਉਹ ਸਿਰਫ Major Kuldeep Singh chandpuri ਦੇ ਇੱਕ ਫੈਸਲੇ ਉੱਤੇ ਹੀ ਆ। ਤੇ ਉਹਨਾਂ ਨੂੰ ਮਹਾਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ ਅਤੇ ਬਾਕੀ ਦੀ ਸੈਨਾ ਨੂੰ ਵੀ ਸਨਮਾਨਿਤ ਕੀਤਾ ਗਿਆ। 1997 ਵਿੱਚ ਇਸੇ itehaas ਉੱਤੇ ਸਨੀ ਦਿਓਲ ਦੀ ਮੂਵੀ ਬਾਰਡਰ ਆਈ ਸੀ, ਜਿਸ ਵਿੱਚ ਸਨੀ ਦਿਓਲ Major Kuldeep Singh chandpuri ਦਾ ਰੋਲ ਨਿਭਾ ਰਹੇ ਹੁੰਦੇ ਨੇ। ਇਸੇ ਹੀ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਇਸ ਵੀਡੀਓ ਨੂੰ।